ਨਸ਼ਿਆਂ ਦੇ ਖਿਲਾਫ ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੇ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਜਿੱਥੇ ਕਿ ਅੱਜ ਰੂਪਨਗਰ ਦੇ ਵਿੱਚ ਵੀ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਚਲਾਇਆ ਗਿਆ। ਦੱਸ ਦਈਏ ਕਿ ਇਸ ਮੌਕੇ ਤੇ ਰੂਪਨਗਰ ਰੇਂਜ ਦੇ ਡੀਆਈਜੀ ਡਾਕਟਰ ਨਾਨਕ ਸਿੰਘ ਦੀ ਅਗਵਾਈ 'ਚ ਰੂਪਨਗਰ ਦੇ ਵਿੱਚ ਈਸਟ ਅਭਿਆਨ ਤਹਿਤ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਗੱਲਬਾਤ ਦੌਰਾਨ ਡੀਆਈਜੀ ਨਾਨਕ ਸਿੰਘ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਤੇ ਡੀਜੀਪੀ ਪੰਜਾਬ ਦੇ ਹੁਕਮਾਂ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਵਿੱਚ ਕਾਸੋ ਆਪਰੇਸ਼ਨ ਚਲਾਇਆ ਜਾ ਰਿਹਾ ਹੈ, ਜਿਸ ਦੇ ਤਹਿਤ ਰੂਪਨਗਰ ਜ਼ਿਲ੍ਹੇ ਦੇ ਵੀ ਵੱਖ-ਵੱਖ ਬਲਾਕਾਂ ਦੇ ਵਿੱਚ ਅਭਿਆਨ ਚਲਾਇਆ ਗਿਆ ਤੇ ਚੈਕਿੰਗ ਕੀਤੀ ਗਈ।
ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਪੂਰੀ ਸਟੇਟ ਵਿੱਚ ਚਲਾਇਆ ਜਾ ਰਿਹਾ ਹੈ। ਉਸ ਦੀ ਲੜੀ ਵਿੱਚ ਹੀ ਰੂਪਨਗਰ ਜ਼ਿਲ੍ਹੇ ਵਿੱਚ ਵੀ ਅੱਜ 29 ਜਗ੍ਹਾ ਤੇ ਅਸੀਂ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ, ਜਿਹੜੀਆਂ ਸਾਡੀਆਂ ਡੈਜ਼ਿਗਨੇਟਿਡ ਹੌਟਸਪੌਟ ਹੈ, ਜਿੱਥੇ ਸਾਨੂੰ ਜ਼ਿਆਦਾ ਸ਼ਿਕਾਇਤ ਵੀ ਆਉਂਦੀ ਹੈ ਤੇ ਸਾਡੇ ਕੋਲ ਇਨਫੋਰਮੇਸ਼ਨ ਵੀ ਹੈ ਕਿ ਉੱਥੇ ਨਸ਼ੇ ਦਾ ਸੇਵਨ ਜ਼ਿਆਦਾ ਹੁੰਦਾ ਹੈ ਜਾਂ ਵਿਕਰੀ ਜ਼ਿਆਦਾ ਹੈ। ਸੋ ਉਹਨਾਂ ਤੇ ਅੱਜ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਗਿਆ। ਜਿਵੇਂ ਮੈਂ ਦੱਸਿਆ, 29 ਟੀਮਾਂ ਇਹਨਾਂ 'ਚ ਲੱਗੀਆਂ ਹੋਈਆਂ ਤੇ ਸਾਡੀ ਜਿਹੜੀ ਫੋਰਸ ਲੱਗੀ ਹੈ, 300 ਤੋਂ ਜ਼ਿਆਦਾ ਸਾਡੇ ਮੁਲਾਜ਼ਮ ਇਸ ਵਿੱਚ ਅੱਜ ਵਾਲੇ ਆਪਰੇਸ਼ਨ 'ਚ ਐਕਟਿਵਲੀ ਕੰਮ ਕਰ ਰਹੇ ਨੇ। ਤੇ ਇਹਦੇ 'ਚ ਹਜੇ ਤੱਕ ਜਿਹੜੀ ਰਿਕਵਰੀ ਹੋਈ ਹੈ, 10 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ ਤੇ ਸਾਡੇ ਵੱਲੋਂ ਕੁਝ ਸ਼ੱਕੀ ਬੰਦੇ ਕਸਟਡੀ 'ਚ ਵੀ ਲਏ ਗਏ ਨੇ, ਉਹਨਾਂ ਕੋਲੋਂ ਡਿਟੇਲ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ। ਤੇ ਇਹ ਆਪਰੇਸ਼ਨ ਅਜੇ 2:30 ਵਜੇ ਤੱਕ ਚੱਲੂਗਾ। ਉਸ ਤੋਂ ਬਾਅਦ ਫਿਰ ਤੁਹਾਨੂੰ ਡਿਟੇਲਡ ਇੱਕ ਪ੍ਰੈਸ ਨੋਟ ਸ਼ੇਅਰ ਕੀਤਾ ਜਾਊਗਾ ਕਿ ਕਿੰਨੀ ਰਿਕਵਰੀ ਟੋਟਲ ਜ਼ਿਲ੍ਹੇ ਵਿੱਚ ਹੋਈ ਹੈ।
ਤੇ ਸਰ, ਕਿਵੇਂ?